ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਹੈ। ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਉਹ ਕੀਤੀ ਸੀ ਤੇ ਉਹ ਜਿਹੜੀਆਂ ਵੀਡੀਓ ਆਪਾਂ ਪਾਈਆਂ ਸੀ, ਉਹ ਵੀਡੀਓਜ਼ ਤੇ ਬਹੁਤ ਸਾਰੇ ਕਮੈਂਟ ਆਏ ਤੇ ਉਸ ਤੋਂ ਬਾਅਦ ਚੋਂ ਬਹੁਤ ਸਾਰੇ ਜਾਣਿਆਂ ਦੇ ਮੈਸੇਜ ਆਏ ਕਿ ਤੁਹਾਡਾ ਕੁੱਲ ਖਰਚਾ ਜਿਹੜਾ ਇਹ ਯਾਤਰਾ ਤੇ ਕਿੰਨਾ ਹੋਇਆ। ਸਭ ਤੋਂ ਜ਼ਿਆਦਾ ਪੁੱਛਿਆ ਜਾਣ ਵਾਲਾ ਇਹ ਕੁਐਸਚਨ ਸੀਗਾ ਕਿ ਕਿੰਨਾ ਤੁਹਾਡਾ ਟੋਟਲ ਖਰਚਾ ਹੋਇਆ। ਤੇ ਹੋਰ ਵੀ ਬਹੁਤ ਸਾਰੇ ਕਮੈਂਟ, ਬਹੁਤ ਸਾਰੇ ਪਰਸਨਲ ਦੇ ਵਿੱਚ ਮੈਸੇਜ ਜਿਹੜੇ ਉਹ ਇੰਸਟਾਗ੍ਰਾਮ ਤੇ ਆਏ ਹੋਏ ਸੀ ਵੀ ਰਸਤਾ ਉੱਥੇ ਕਿਵੇਂ ਦਾ ਹੁੰਦਾ, ਕਿੰਨੇ ਦਿਨ ਲੱਗਦੇ ਨੇ, ਛੋਟੇ ਬੱਚਿਆਂ ਨੂੰ ਆਪਾਂ ਲੈ ਕੇ ਜਾ ਸਕਦੇ ਹਾਂ ਜਾਂ ਕਿਹੜੀਆਂ-ਕਿਹੜੀਆਂ ਸਹੂਲਤਾਂ ਆਪਾਂ ਨੂੰ ਉੱਥੇ ਮਿਲਦੀਆਂ ਨੇ। ਜਾਂ ਇੱਕ ਜ਼ਿਆਦਾ ਪੁੱਛਿਆ ਜਾਣ ਵਾਲਾ ਕੁਐਸਚਨ ਸੀ ਕਮਰਿਆਂ ਬਾਰੇ ਵੀ ਕਮਰੇ ਮਿਲ ਜਾਂਦੇ ਨੇ, ਕੀ ਕਮਰਿਆਂ ਦਾ ਮਤਲਬ ਕਿਰਾਇਆ ਸਾਰਾ ਹੈ ਨਾ ਗੁਰਦੁਆਰਾ ਸਾਹਿਬ ਦੇ ਵਿੱਚ। ਬਹੁਤ ਸਾਰੇ ਮਤਲਬ ਇੰਸਟਾਗ੍ਰਾਮ ਤੇ ਮੈਸੇਜ ਤੇ ਕਮੈਂਟ ਆ ਰਹੇ ਸੀ ਤੇ ਇਸ ਕਰਕੇ ਆਪਾਂ ਇਹ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਹੇਮਕੁੰਟ ਸਾਹਿਬ ਦਾ ਖਰਚਾ ਤੇ ਬਾਕੀ ਜਿਹੜੇ ਜਿਹੜੇ ਆਪਾਂ ਨੂੰ ਕਮੈਂਟ ਆਏ, ਮੈਸੇਜ ਆਏ, ਉਹ ਸਵਾਲਾਂ ਦਾ ਜਿਹੜਾ ਉਹ ਸਾਰਾ ਜਵਾਬ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਤੇ ਕੁੱਲ ਜਿਹੜੇ ਉਹ ਦਿਨ ਲੱਗਦੇ ਨੇ ਹੇਮਕੁੰਟ ਸਾਹਿਬ ਦੀ ਯਾਤਰਾ ਦੇ, ਸਭ ਤੋਂ ਇਹ ਮੇਨ ਗੱਲ ਪੁੱਛੀ ਜਾਣ ਵਾਲੀ ਸੀ। ਤੇ ਹੇਮਕੁੰਟ ਸਾਹਿਬ ਯਾਤਰਾ ਵਾਸਤੇ ਪੂਰਾ ਹਫ਼ਤਾ ਆਪਾਂ ਨੂੰ ਚਾਹੀਦਾ ਹੁੰਦਾ, ਕਿਉਂਕਿ ਤਿੰਨ ਦਿਨ ਜਾਣ ਨੂੰ ਲੱਗ ਜਾਂਦੇ ਨੇ, ਤਿੰਨ ਦਿਨ ਵਾਪਸੀ ਤੇ ਲੱਗ ਜਾਂਦੇ ਨੇ। ਜੇ ਪੰਜਾਬ ਤੋਂ ਆਪਾਂ ਗੱਲ ਸ਼ੁਰੂ ਕਰੀਏ ਤਾਂ ਪੰਜਾਬ ਤੋਂ ਆਪਣਾ ਪਹਿਲੇ ਦਿਨ ਦਾ ਜਿਹੜਾ ਉਹ ਸਫ਼ਰ ਰਹਿੰਦਾ, ਉਹ ਰਿਸ਼ੀਕੇਸ਼ ਤੱਕ ਦਾ ਜਿਹੜਾ ਉਹ ਸਫ਼ਰ ਰਹਿੰਦਾ। ਤੇ ਪੰਜਾਬ ਤੋਂ ਰਿਸ਼ੀਕੇਸ਼ ਦੀ ਦੂਰੀ ਤਕਰੀਬਨ ਦੋ ਸੌ ਅੱਸੀ ਕਿਲੋਮੀਟਰ ਦੀ ਹੈ ਤੇ ਦੋ ਸੌ ਅੱਸੀ ਕਿਲੋਮੀਟਰ ਦਾ ਇਹ ਸਫ਼ਰ ਇੱਕ ਦਿਨ ਦੇ ਵਿੱਚ ਆਪਾਂ ਜਿਹੜਾ ਉਹ ਤੈਅ ਕਰ ਲੈਂਦੇ ਹਾਂ। ਬਹੁਤ ਸਾਰੇ ਜਾਣੇ ਮੋਟਰਸਾਈਕਲਾਂ ਤੇ ਜਾਂਦੇ ਨੇ, ਬਹੁਤ ਸਾਰੇ ਜਾਣੇ ਆਪਦੀਆਂ ਆਪਦੀਆਂ ਕਾਰਾਂ ਤੇ ਜਾਂਦੇ ਨੇ ਤੇ ਅਸੀਂ ਗਏ ਸੀਗੇ ਟ੍ਰੇਨ ਦੇ ਵਿੱਚ। ਸ਼ਹਿਰ ਨਾਭੇ ਤੋਂ ਅਸੀਂ ਟ੍ਰੇਨ ਜਿਹੜੀ ਉਹ ਲਈ ਸੀ ਤੇ ਉਹਦੇ ਵੀ ਬਹੁਤ ਸਾਰੇ ਆਪਾਂ ਨੂੰ ਕਮੈਂਟ ਆਏ ਵੀ ਕਿੰਨੇ ਦੀ ਤੁਹਾਡੀ ਟਿਕਟ ਹੋਈ ਸੀ। ਤੇ ਇਹ ਜਿਹੜੀ ਆਪਣੀ ਟਿਕਟ ਹੋਈ ਸੀਗੀ ਨਾਭੇ ਤੋਂ ਲੈ ਕੇ ਰਿਸ਼ੀਕੇਸ਼ ਤੱਕ ਦੀ, ਇਹ ਟ੍ਰੇਨ ਸੀ ਗੰਗਾ ਨਗਰ ਰਿਸ਼ੀਕੇਸ਼ ਐਕਸਪ੍ਰੈਸ ਇਹਦਾ ਨਾਮ ਸੀ। ਗੰਗਾ ਨਗਰ ਤੋਂ ਚੱਲ ਕੇ ਰਿਸ਼ੀਕੇਸ਼ ਤੱਕ ਇਹ ਟ੍ਰੇਨ ਜਿਹੜੀ ਹੋ ਜਾਂਦੀ ਹੈ ਤੇ ਇਹਦੀ ਟਿਕਟ ਸੀ ਪੰਜ ਸੌ ਪੰਜ ਰੁਪਿਆਂ ਦੀ ਏਸੀ ਕਲਾਸ ਦੀ। ਆਪਾਂ ਜਾਂਦੇ ਸਮੇਂ ਜਿਹੜੀ ਏਸੀ ਵਾਲੀ ਟਿਕਟ ਕੀਤੀ ਸੀ, ਪੰਜ ਸੌ ਰੁਪਿਆਂ ਦੀ ਆਪਾਂ ਨੂੰ ਟਿਕਟ ਪਈ ਸੀ ਇੱਕ ਜਾਣੇ ਦੀ। ਤੇ ਜਦੋਂ ਆਪਾਂ ਵਾਪਸ ਆਏ ਸੀ, ਵਾਪਸੀ ਟਾਈਮ ਆਪਾਂ ਟਿਕਟ ਕੋਈ ਬੁੱਕ ਨਹੀਂ ਕੀਤੀ ਸੀ, ਉਦੋਂ ਆਪਾਂ ਜਰਨਲ ਦੇ ਵਿੱਚ ਆ ਗਏ ਸੀ, ਉਹ ਸੀ ਸੌ ਰੁਪਈਆਂ ਦੀ ਟਿਕਟ। ਉਹ ਮਤਲਬ ਹੁਣ ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਦੀ ਟਿਕਟ ਜਿਹੜੀ ਉਹ ਲੈ ਕੇ ਜਾਂਦੇ ਹੋ। ਜਾਣ ਟਾਈਮ ਅਸੀਂ ਏਸੀ ਦੀ ਟਿਕਟ ਲਈ ਸੀ, ਥ੍ਰੀ ਏਸੀ ਦੀ, ਥਰਡ ਕਲਾਸ ਦੀ, ਤੇ ਆਉਂਦੇ ਹੋਏ ਅਸੀਂ ਜਰਨਲ ਦੀ ਟਿਕਟ ਲਈ, ਉਹ ਸੌ ਰੁਪਈਆਂ ਦੀ ਸੀ। ਤੇ ਉਹ ਤੋਂ ਬਾਅਦ ਚੋਂ ਬੰਦਾ ਪਹਿਲੇ ਦਿਨ ਪਹੁੰਚ ਜਾਂਦਾ ਜੀ ਪੰਜਾਬ ਤੋਂ ਚੱਲ ਕੇ ਰਿਸ਼ੀਕੇਸ਼। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਬਣੀ ਹੋਈ ਹੈ। ਵੈਸੇ ਆਪਾਂ ਸਾਰੀਆਂ ਵੀਡੀਓਜ਼ ਦੇ ਵਿੱਚ ਦਿਖਾਇਆ ਹੋਇਆ, ਜਿਹੜੇ ਬਲੌਗ ਪਾਏ ਹੋਏ ਨੇ, ਜਿਨ੍ਹਾਂ ਨੇ ਪਹਿਲਾਂ ਵੀਡੀਓਜ਼ ਦੇਖੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹਨਾ। ਜੇ ਕਿਸੇ ਨੇ ਵੀਡੀਓਜ਼ ਨਹੀਂ ਦੇਖੀਆਂ ਤਾਂ ਵੀਡੀਓ ਵੀ ਦੇਖ ਸਕਦਾ, ਉਹਦੇ 'ਚ ਬਹੁਤ ਚੰਗੀ ਤਰ੍ਹਾਂ ਕੱਲੀ ਕੱਲੀ ਗੱਲ ਆਪਾਂ ਦਿਖਾਈ ਹੋਈ ਆ। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਨੇ ਹੇਮਕੁੰਡ ਮੈਨੇਜਮੈਂਟ ਟਰਸਟ ਦੇ, ਉੱਥੇ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਜਿਹੜਾ ਉਹ ਮਿਲ ਜਾਂਦਾ ਤੇ ਉੱਥੇ ਹਾਲ ਵੀ ਬਣੇ ਹੋਏ ਨੇ ਤੇ ਕਮਰੇ ਵੀ ਨੇ, ਏਸੀ ਕਮਰੇ ਨੇ ਜਾਂ ਫਿਰ ਵਿਦਆਊਟ ਏਸੀ ਹਾਲ ਨੇ ਉੱਥੇ। ਜੇ ਤੁਸੀਂ ਏਸੀ ਵਾਲਾ ਕਮਰਾ ਲੈਣਾ ਤਾਂ ਜੇ ਤੁਸੀਂ ਨੋਰਮਲ 'ਚ ਰਹਿਣਾ ਉਹ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਜੂਗਾ ਬਿਨਾਂ ਏਸੀ ਵਾਲਾ। ਜੇ ਤੁਸੀਂ ਏਸੀ ਵਾਲਾ ਰਹਿਣਾ ਉਹਦੀ ਭੇਟਾ ਹੁੰਦੀ ਆ। ਅਸੀਂ ਜਿਹੜਾ ਉਹ ਪੇ ਕੀਤਾ ਸੀ ਉਹਦਾ ਦੋ ਹਜ਼ਾਰ ਰੁਪਈਆ, ਕਿਉਂਕਿ ਅਸੀਂ ਕਾਫੀ ਜਾਣੇ ਸੀਗੇ, ਰਸਤੇ ਦੇ ਵਿੱਚ ਆਪਣਾ ਸਾਥ ਬਣ ਗਿਆ ਸੀ। ਪਹਿਲਾਂ ਅਸੀਂ ਦੋ ਜਾਣੇ ਗਏ ਸੀ, ਆਪਣੇ ਨੇੜੇ ਤੇੜੇ ਪਿੰਡਾਂ ਦੇ ਜਿਹੜੇ ਬਾਈ ਮਿਲ ਗਏ ਸੀ, ਫਿਰ ਉਹਨਾਂ ਨਾਲ ਸਾਥ ਬਣ ਗਿਆ ਸੀ। ਅਸੀਂ ਸਾਰੀ ਯਾਤਰਾ ਫਿਰ ਇਕੱਠਿਆਂ ਨਹੀਂ ਕੀਤੀ, ਵੀਡੀਓਜ਼ ਦੇ ਵਿੱਚ ਆਪਾਂ ਸਾਰਾ ਦਿਖਾਇਆ ਹੋਇਆ। ਤੇ ਜੇ ਤੁਸੀਂ ਦੋ ਜਾਣਿਆਂ ਨੇ ਕਮਰਾ ਲੈਣਾ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਹਜ਼ਾਰ ਰੁਪਈਆ ਗਿਆਰਾਂ ਸੌ ਰੁਪਈਆ ਇੰਨੇ ਦੇ ਵਿੱਚ ਮਿਲਦਾ। ਜੇ ਤੁਸੀਂ ਪੰਜ ਛੇ ਜਾਣੇ ਹੋ ਫਿਰ ਦੋ ਹਜ਼ਾਰ ਰੁਪਈਆ ਦੇ ਵਿੱਚ ਕਮਰਾ ਮਿਲਦਾ ਏਸੀ ਵਾਲਾ।
ਤੇ ਗੁਰਦੁਆਰਾ ਸਾਹਿਬ ਦੀ ਐਂਟਰੀ ਸੀ ਦਰਬਾਰ ਸਾਹਿਬ ਦੇ ਨਾਲ ਹੀ ਮਤਲਬ ਕਮਰੇ ਵਾਲਾ ਜਿਹੜਾ ਉਹ ਦਫ਼ਤਰ ਬਣਿਆ ਹੋਇਆ, ਉੱਥੋਂ ਕਮਰੇ ਬਹੁਤ ਆਸਾਨੀ ਨਾਲ ਮਿਲ ਜਾਂਦੇ ਨੇ। ਤੇ ਇੱਕ ਕਮਰਿਆਂ ਨੂੰ ਲੈ ਕੇ ਹੋਰ ਬਹੁਤ ਮਤਲਬ ਕਮੈਂਟ ਆ ਰਹੇ ਸੀਗੇ ਵੀ ਕਮਰਾ ਉੱਥੇ ਮਤਲਬ ਆਸਾਨੀ ਨਾਲ ਮਿਲ ਜਾਂਦਾ ਜਾਂ ਹਨਾ ਕਿਸ ਤਰ੍ਹਾਂ। ਜੇ ਤੁਸੀਂ ਟਾਈਮ ਨਾਲ ਜਾਓਗੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿਵੇਂ ਅਸੀਂ ਪਹੁੰਚ ਗਏ ਸੀਗੇ ਸਾਢੇ ਤਿੰਨ ਵਜੇ। ਆਪਣੀ ਗੱਲ ਰਹਿ ਗਈ ਟ੍ਰੇਨ ਵਾਲੀ। ਟ੍ਰੇਨ ਆਪਣੀ ਸਵੇਰੇ ਸੀ ਨੌ ਵਜੇ। ਨੌ ਵਜੇ ਆਪਾਂ ਟ੍ਰੇਨ ਦੇ ਵਿੱਚ ਬੈਠੇ ਸੀ ਪੰਜਾਬ ਦੇ ਪੰਜਾਬ ਤੋਂ, ਨਾਭੇ ਤੋਂ, ਤੇ ਸਾਢੇ ਤਿੰਨ ਵਜੇ ਉਹਨੇ ਆਪਾਂ ਨੂੰ ਰਿਸ਼ੀਕੇਸ਼ ਪਹੁੰਚਾਤਾ ਸੀ। ਅਸੀਂ ਬਹੁਤ ਸਹੀ ਟਾਈਮ ਤੇ ਗੁਰਦੁਆਰਾ ਸਾਹਿਬ ਚਲੇ ਗਏ ਸੀ, ਤਾਂ ਕਰਕੇ ਸਾਨੂੰ ਕਮਰਾ ਮਿਲ ਗਿਆ। ਮਤਲਬ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਪਦੇ ਵਹੀਕਲਾਂ ਤੇ ਆਉਂਦੀਆਂ ਨੇ, ਮੋਟਰਸਾਈਕਲਾਂ ਤੇ ਆਉਂਦੇ ਨੇ, ਉਹ ਲੇਟ ਹੋ ਜਾਂਦੇ ਨੇ ਪਹੁੰਚਦੇ ਪਹੁੰਚਦੇ, ਤਾਂ ਉੱਥੇ ਫਿਰ ਹੋ ਸਕਦਾ ਵੀ ਕਮਰਾ ਮਿਲਣ ਦੇ ਵਿੱਚ ਦਿੱਕਤ ਹੋਵੇ। ਤੇ ਤੁਸੀਂ ਟਾਈਮ ਨਾਲ ਪਹੁੰਚੋਗੇ ਤਾਂ ਤੁਹਾਨੂੰ ਕਮਰਾ ਬਹੁਤ ਆਸਾਨੀ ਨਾਲ ਜਿਹੜਾ ਉਹ ਮਿਲ ਜੂਗਾ। ਤੇ ਇਹ ਆਪਣਾ ਸਾਰਾ ਪਹਿਲੇ ਦਿਨ ਦਾ ਸੀਗਾ। ਤੇ ਹੁਣ ਦੂਸਰਾ ਦਿਨ ਜਿਹੜਾ, ਦੂਸਰੇ ਦਿਨ ਦੀ ਯਾਤਰਾ ਉਹ ਸ਼ੁਰੂ ਹੁੰਦੀ ਹੈ ਆਪਣੀ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਸਾਹਿਬ ਵੱਲ ਦੀ। ਤੇ ਇਹ ਜਿਹੜਾ ਕੁੱਲ ਸਫ਼ਰ ਹੁੰਦਾ, ਇਹ ਵੀ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਹੁੰਦਾ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਸਾਹਿਬ ਤੱਕ। ਤੇ ਇਹਦੇ ਵੀ ਬਹੁਤ ਸਾਰੇ ਕਮੈਂਟ ਆਏ ਸੀ। ਆਪਾਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਸਾਹਿਬ ਇੱਕ ਟਰੈਵਲਰ ਵੈਨ ਬੁੱਕ ਕੀਤੀ ਸੀ। ਉਹ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਬਹੁਤ ਦਫ਼ਤਰ ਨੇ, ਜਦੋਂ ਤੁਸੀਂ ਰਿਸ਼ੀਕੇਸ਼ ਦੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੋਗੇ ਤਾਂ ਤੁਹਾਨੂੰ ਬਹੁਤ ਸਾਰੇ ਦਫ਼ਤਰ ਮਿਲ ਜਾਣਗੇ, ਉੱਥੋਂ ਤੁਸੀਂ ਬੁੱਕ ਕਰ ਸਕਦੇ ਹੋ। ਅਸੀਂ ਜਿਹੜੀ ਟਰੈਵਲਰ ਬੁੱਕ ਕੀਤੀ ਸੀ, ਉਹਨੇ ਇੱਕ ਹਜ਼ਾਰ ਰੁਪਈਆ ਲਿਆ ਸੀ ਇੱਕ ਜਾਣੇ ਦਾ, ਇੱਕ ਸਾਈਡ ਦਾ। ਇਹ ਬਹੁਤ ਬਹੁਤ ਸਾਰੇ ਕਮੈਂਟ ਸੀ ਵੀਡੀਓ ਤੇ ਵੀ ਬਾਈ ਜਿਹੜਾ ਇਹ ਹਜ਼ਾਰ ਰੁਪਈਆ ਲਿਆ, ਇਹ ਇੱਕ ਸਾਈਡ ਦਾ ਜਾਂ ਦੋਨਾਂ ਸਾਈਡ ਦਾ, ਵੀ ਵਾਪਸੀ ਦਾ ਵੀ ਆ? ਉਹ ਬਾਈ ਸਾਰਾ ਇੱਕ ਪਾਸੇ ਦਾ ਰੁਪਈਆ ਸੀ ਹਜ਼ਾਰ। ਆਉਂਦੇ ਹੋਏ ਅਸੀਂ ਅਲੱਗ ਤੋਂ ਪੇ ਕੀਤਾ ਸੀ। ਜਦੋਂ ਵਾਪਸੀ ਕੀਤੀ ਆ ਦਰਸ਼ਨ ਮੇਲੇ ਕਰਕੇ, ਜਦੋਂ ਰਿਸ਼ੀਕੇਸ਼ ਨੂੰ ਵਾਪਸ ਆਏ ਆ, ਉਹ ਅਸੀਂ ਹਜ਼ਾਰ ਰੁਪਈਆ ਦੁਬਾਰਾ ਫੇਰ ਅਲੱਗ ਤੋਂ ਦਿੱਤਾ ਸੀ। ਇੱਕ ਸਾਈਡ ਦਾ ਇੱਕ ਪਰਸਨ ਦਾ ਹਜ਼ਾਰ ਰੁਪਈਆ ਸੀ। ਤੇ ਇਹ ਸਾਰਾ ਟਰੈਵਲਰ ਦਾ ਕਿਰਾਇਆ ਸੀ। ਉਹ ਟਰੈਵਲਰ ਤੁਸੀਂ ਸ਼ਾਮ ਨੂੰ ਬੁੱਕ ਕਰ ਲਿਓ ਤਾਂ ਚੰਗੀ ਗੱਲ ਆ। ਜਿਵੇਂ ਅਸੀਂ ਵੀ ਤਕਰੀਬਨ ਚੌਵੀ ਤਰੀਕ ਨੂੰ ਅਸੀਂ ਪਿੰਡੋਂ ਚੱਲ ਪਏ ਸੀ, ਚੌਵੀ ਨੂੰ ਰਿਸ਼ੀਕੇਸ਼ ਪਹੁੰਚ ਗਏ ਸੀ ਤੇ ਪੱਚੀ ਨੂੰ ਅਸੀਂ ਜਾਣਾ ਸੀ ਗੋਬਿੰਦ ਘਾਟ ਸਾਹਿਬ ਨੂੰ। ਤਾਂ ਅਸੀਂ ਚੌਵੀ ਨੂੰ ਸ਼ਾਮ ਨੂੰ ਇਹ ਜਿਹੜੀ ਆਪਣੀ ਟਰੈਵਲਰ ਉਹ ਬੁੱਕ ਕਰਤੀ ਸੀ, ਕਿਉਂ ਸਵੇਰੇ ਬੰਦਾ ਫਿਰ ਟਾਈਮ ਨਾਲ ਚੱਲ ਪਾਉਂਦਾ। ਤੇ ਇਹ ਵੀ ਇੱਕ ਜ਼ਰੂਰੀ ਗੱਲ ਆ ਵੀ ਤੁਸੀਂ ਜਾਣਾ ਜਦੋਂ ਗੋਬਿੰਦ ਘਾਟ ਸਾਹਿਬ ਵੱਲ ਨੂੰ, ਚਾਹੇ ਤੁਸੀਂ ਆਪਦੀ ਗੱਡੀ ਤੇ ਹੋ, ਚਾਹੇ ਤੁਸੀਂ ਮੋਟਰਸਾਈਕਲ ਤੇ ਹੋ, ਜਾਂ ਤੁਸੀਂ ਮਤਲਬ ਉੱਥੋਂ ਕੋਈ ਵੀ ਰੈਂਟ ਤੇ ਕਾਰ ਜਾਂ ਟਰੈਵਲਰ ਲਈ ਹੈ, ਤਾਂ ਤੁਸੀਂ ਜਲਦੀ ਤੁਰੋ। ਉਹਨਾਂ ਨੂੰ ਕਹਿ ਦਿਓ ਜਿਨ੍ਹਾਂ ਨੂੰ ਤੁਸੀਂ ਬੁੱਕ ਕਰੋਗੇ ਵੀ ਸਾਨੂੰ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਲੈ ਕੇ ਜਾਓ। ਤੇ ਅਸੀਂ ਛੇ ਵਜੇ ਚੱਲੇ ਸੀ ਰਿਸ਼ੀਕੇਸ਼ ਤੋਂ, ਤੇ ਬਾਰਾਂ ਘੰਟੇ ਦਾ ਪੂਰਾ ਸਫ਼ਰ ਸੀ ਇਹ, ਕਿਉਂਕਿ ਪਹਾੜੀ ਸਫ਼ਰ ਆ, ਪਹਾੜਾਂ ਦੇ ਵਿੱਚ ਜਾਮ ਲੱਗ ਜਾਂਦਾ, ਕਿਤੇ ਲੈਂਡਸਲਾਈਡ ਹੋ ਗਿਆ, ਉਸ ਕਰਕੇ ਤਾਂ ਅਸੀਂ ਸ਼ਾਮ ਦੇ ਛੇ ਵਜੇ ਪਹੁੰਚੇ। ਬਾਰਾਂ ਘੰਟਿਆਂ ਦਾ ਆਪਣਾ ਕੁੱਲ ਸਫ਼ਰ ਰਿਹਾ ਉਹ ਟਰੈਵਲਰ ਦੇ ਵਿੱਚ। ਤੇ ਰਸਤੇ ਦੇ ਵਿੱਚ ਬਹੁਤ ਸਾਰੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਜਿਵੇਂ ਨਗਰ ਆਸੂ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਉੱਥੇ ਉਹਨਾਂ ਨੇ ਗੱਡੀ ਰੋਕੀ, ਉੱਥੇ ਆਪਾਂ ਲੰਗਰ ਪ੍ਰਸ਼ਾਦਾ ਛਕਿਆ, ਜਾਂ ਰਾਹ ਦੇ ਵਿੱਚ ਕੜਿਆਲਾ ਨਾਮ ਦੀ ਇੱਕ ਜਗ੍ਹਾ ਆਉਂਦੀ ਆ, ਉੱਥੇ ਪਕੌੜਿਆਂ ਦਾ ਲੰਗਰ ਆਉਂਦਾ। ਤੇ ਜਿੱਥੇ ਜਿੱਥੇ ਵੀ ਰਸਤੇ ਦੇ ਵਿੱਚ ਲੰਗਰ ਬਣੇ ਹੋਏ ਨੇ, ਉੱਥੇ ਉੱਥੇ ਉਹ ਗੱਡੀ ਜਿਹੜੀ ਉਹ ਖੜਾ ਲਾਉਂਦੇ ਨੇ। ਤੇ ਜਾਂ ਜੇ ਤੁਸੀਂ ਵੀ ਜਿੱਥੇ ਕਹੋਗੇ ਉੱਥੇ ਉਹ ਗੱਡੀ ਖੜਾ ਲਾਉਂਦੇ ਨੇ, ਜੇ ਤੁਹਾਨੂੰ ਮਤਲਬ ਲੱਗਦਾ ਵੀ ਆਪਾਂ ਰੋਕਣੀ ਆ ਗੱਡੀ ਤਾਂ ਉਹ ਰੋਕ ਲਾਉਂਦੇ ਨੇ। ਤੇ ਇਹ ਹੈਗਾ ਸੀ ਸਾਰਾ ਆਪਣਾ ਦੂਸਰਾ ਦਿਨ। ਫਿਰ ਬੰਦਾ ਸ਼ਾਮ ਨੂੰ ਪਹੁੰਚ ਜਾਂਦਾ ਗੋਬਿੰਦ ਘਾਟ ਸਾਹਿਬ। ਤੇ ਗੋਬਿੰਦ ਘਾਟ ਸਾਹਿਬ ਸਾਨੂੰ ਜਿਹੜਾ ਉਹ ਕਮਰਾ ਮਿਲਿਆ ਸੀ, ਉਹ ਮਿਲਿਆ ਸੀ ਗਿਆਰਾਂ ਸੌ ਰੁਪਈਆਂ ਦਾ।
ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਕਮਰਾ ਲਿਆ ਸੀ, ਗਿਆਰਾਂ ਸੌ ਰੁਪਈਆ ਦੇ ਵਿੱਚ ਉੱਥੇ ਕਮਰਾ ਮਿਲ ਜਾਂਦਾ। ਏਸੀ ਦੀ ਤਾਂ ਉੱਥੇ ਲੋੜ ਨਹੀਂ ਹੁੰਦੀ, ਮੌਸਮ ਬਹੁਤ ਵਧੀਆ ਹੁੰਦਾ ਗੋਬਿੰਦ ਘਾਟ ਸਾਹਿਬ। ਤੇ ਜਿਵੇਂ ਆਪਣੇ ਨਵੰਬਰ ਵਿੱਚ ਮੌਸਮ ਹੁੰਦਾ ਨਾ, ਨਵੰਬਰ ਮਹੀਨੇ 'ਚ ਦੀਵਾਲੀ ਵੇਲੇ, ਉਹੋ ਜਿਹਾ ਮੌਸਮ ਕੁੱਲ ਮਿਲਾ ਕੇ ਹੁੰਦਾ। ਤੇ ਹੁਣ ਗੱਲ ਆਉਂਦੀ ਹੈ ਜੀ ਤੀਸਰੇ ਦਿਨ ਦੀ। ਤੀਸਰੇ ਦਿਨ ਤੋਂ ਆਪਣੀ ਸ਼ੁਰੂ ਹੁੰਦੀ ਹੈ ਪੈਦਲ ਯਾਤਰਾ ਗੋਬਿੰਦ ਘਾਟ ਸਾਹਿਬ ਤੋਂ ਲੈ ਕੇ ਗੋਬਿੰਦ ਧਾਮ ਸਾਹਿਬ ਦੀ। ਤੇ ਇੱਥੋਂ ਆਪਣੀ ਪੈਦਲ ਯਾਤਰਾ ਜਿਹੜੀ ਤੀਸਰੇ ਦਿਨ ਦੀ ਉਹ ਸ਼ੁਰੂ ਹੋ ਜਾਂਦੀ ਆ। ਤੇ ਕੁੱਲ ਜਿਹੜੀ ਮਤਲਬ ਦੂਰੀ ਹੈ ਗੋਬਿੰਦ ਘਾਟ ਸਾਹਿਬ ਤੋਂ ਗੋਬਿੰਦ ਧਾਮ ਸਾਹਿਬ ਦੀ, ਇਹ ਚੌਦਾਂ ਕਿਲੋਮੀਟਰ ਹੈ। ਹੁਣ ਇਹਦੇ 'ਚ ਤਿੰਨ ਚਾਰ ਕਿਲੋਮੀਟਰ ਗੱਡੀਆਂ ਜਾਣ ਲੱਗ ਗਈਆਂ। ਪੰਜਾਹ ਰੁਪਈਏ ਤੁਸੀਂ ਉਹ ਗੱਡੀ ਵਾਲੇ ਨੂੰ ਦਿਓ, ਉਹ ਤੁਹਾਨੂੰ ਤਿੰਨ ਚਾਰ ਕਿਲੋਮੀਟਰ ਤੱਕ ਛੱਡ ਦਿੰਦੇ ਨੇ, ਜਾਣੀ ਕਿ ਪੁਲਨਾ ਪਿੰਡ ਤੱਕ ਉਹ ਛੱਡ ਦਿੰਦੇ ਨੇ। ਪੁਲਨਾ ਪਿੰਡ ਤੋਂ ਫਿਰ ਅੱਗੇ ਜਿਹੜਾ ਪੈਦਲ ਉਹ ਮਤਲਬ ਸਫ਼ਰ ਆਪਣਾ ਸ਼ੁਰੂ ਹੁੰਦਾ, ਪੈਦਲ ਯਾਤਰਾ ਜਿਹੜੀ ਉਹ ਸ਼ੁਰੂ ਹੁੰਦੀ ਆ, ਜਿਹੜੀ ਕਿ ਦਸ ਗਿਆਰਾਂ ਕਿਲੋਮੀਟਰ ਦੀ ਹੁੰਦੀ ਆ। ਅਸੀਂ ਚੱਲੇ ਸੀ ਜੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਤਕਰੀਬਨ ਸਵੇਰੇ ਛੇ ਵਜੇ, ਲੰਗਰ ਪ੍ਰਸ਼ਾਦਾ ਛਕ ਕੇ, ਦਰਸ਼ਨ ਮੇਲੇ ਕਰਕੇ ਉੱਥੋਂ ਅਸੀਂ ਸਵੇਰੇ ਛੇ ਵਜੇ ਚਾਲੇ ਪਾ ਲਏ ਸੀ ਤੇ ਅਸੀਂ ਦੁਪਹਿਰੇ ਦੋ ਕੁ ਵਜੇ ਨੂੰ ਗੋਬਿੰਦ ਘਾਟ ਸਾਹਿਬ ਵਿਖੇ ਪਹੁੰਚ ਗਏ ਸੀ। ਸਾਰਾ ਆਲਾ ਦੁਆਲਾ ਅਸੀਂ ਦੇਖਦੇ ਗਏ, ਕਿਉਂਕਿ ਕੁਦਰਤ ਦੇ ਨਜ਼ਾਰੇ ਬਹੁਤ ਖੂਬਸੂਰਤ ਹੁੰਦੇ ਨੇ ਰਾਸਤੇ ਦੇ ਵਿੱਚ। ਜਦੋਂ ਆਪਾਂ ਗੋਬਿੰਦ ਘਾਟ ਸਾਹਿਬ ਤੋਂ ਗੋਬਿੰਦ ਧਾਮ ਸਾਹਿਬ ਨੂੰ ਜਾਂਦੇ ਹਾਂ ਤਾਂ ਇੰਨਾ ਕੁ ਸਮਾਂ ਬੰਦੇ ਨੂੰ ਲੱਗ ਜਾਂਦਾ। ਮੈਨੂੰ ਲੱਗਦਾ ਵੀ ਜੇ ਤੁਸੀਂ ਯਾਤਰਾ ਤੇ ਗਏ ਹੋ ਹਨਾ, ਮਤਲਬ ਆਪਦਾ ਆਪਦੇ ਕੰਮ ਤੋਂ ਹੁਣ ਜਿਵੇਂ ਕੋਈ ਛੁੱਟੀਆਂ ਲੈ ਕੇ ਗਿਆ ਜਾਂ ਆਪਦੇ ਫੈਮਿਲੀ ਨਾਲ ਗਿਆ, ਤਾਂ ਬੰਦੇ ਨੂੰ ਆਰਾਮ ਨਾਲ ਯਾਤਰਾ ਕਰਨੀ ਚਾਹੀਦੀ ਆ। ਆਲਾ ਦੁਆਲਾ ਦੇਖ ਕੇ ਸਾਰਾ ਕੁਦਰਤ ਦੇ ਨਜ਼ਾਰੇ ਬਹੁਤ ਸੋਹਣੇ ਹੁੰਦੇ ਨੇ ਉੱਥੇ, ਦੇਖਣ ਵਾਲੇ ਹੁੰਦੇ ਨੇ, ਝਰਨੇ ਡਿੱਗਦੇ ਹੁੰਦੇ ਨੇ ਪਹਾੜਾਂ 'ਚੋਂ, ਸਾਰਾ ਵੀਡੀਓਜ਼ ਦੇ ਵਿੱਚ ਆਪਾਂ ਦਿਖਾਇਆ ਹੋਇਆ। ਤੇ ਇੱਥੇ ਸ਼ਾਮ ਨੂੰ ਅਸੀਂ ਪਹੁੰਚ ਗਏ ਸੀ, ਜਾਣੀ ਕਿ ਦੋ ਢਾਈ ਵਜੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਵਿਖੇ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਰੇ ਵੀ ਮਿਲ ਜਾਂਦੇ ਨੇ ਤੇ ਇੱਥੇ ਡੋਰਮੈਟਰੀਆਂ ਵੀ ਬਣੀਆਂ ਹੋਈਆਂ ਨੇ, ਜਾਣੀ ਕਿ ਉੱਪਰ ਥੱਲੇ ਜਿਹੜੇ ਬੈੱਡ ਹੁੰਦੇ ਨੇ ਇੱਕ ਤਰੀਕੇ ਦੇ ਹਾਲ, ਉਹ ਆਪਾਂ ਨੂੰ ਫ੍ਰੀ ਮਿਲ ਜਾਂਦੇ ਨੇ। ਤੇ ਅਸੀਂ ਕਾਫੀ ਜਾਣੇ ਹੋ ਗਏ ਸੀਗੇ ਰਾਸਤੇ ਦੇ ਵਿੱਚ, ਮਤਲਬ ਇੱਕ ਤਰੀਕੇ ਦਾ ਜਥਾ ਹੀ ਬਣ ਗਿਆ ਸੀ ਸਾਡਾ ਟ੍ਰੇਨ ਦੇ ਵਿੱਚ। ਬਠਿੰਡੇ ਤੋਂ ਸੀ ਮੁੰਡੇ, ਉਹਨਾਂ ਨਾਲ ਸਾਡਾ ਵਧੀਆ ਮੇਲ ਹੋ ਗਿਆ, ਜਾਂ ਸਾਡੇ ਨਾਲ ਦੇ ਪਿੰਡਾਂ ਤੋਂ। ਤੇ ਫਿਰ ਅਸੀਂ ਰਲ ਕੇ ਬਾਹਰ ਕਮਰਾ ਲੈ ਲਿਆ ਸੀ। ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਬਹੁਤ ਸਾਰੇ ਹੋਟਲ ਬਣੇ ਹੋਏ ਨੇ ਤੇ ਉੱਥੇ ਅਸੀਂ ਕਮਰਾ ਲੈ ਲਿਆ ਸੀ। ਇਸ ਕਰਕੇ ਵੀ ਚਲੋ ਥੱਕੇ ਹੋਏ ਸੀ ਵੀ ਵਧੀਆ ਰੈਸਟ ਕਰਾਂਗੇ। ਤੇ ਉਹ ਜਿਹੜੇ ਬਾਈ ਸੀ ਉਹ ਸਾਡੇ ਤੋਂ ਥੋੜ੍ਹਾ ਜਿਹਾ ਪਹਿਲਾਂ ਪਹੁੰਚ ਗਏ ਸੀ, ਉਹਨਾਂ ਨੇ ਕਮਰਾ ਸਾਡੇ ਜਾਂਦਿਆਂ ਨੂੰ ਲੈ ਲਿਆ ਸੀ। ਉਹ ਸਾਨੂੰ ਕਮਰਾ ਮਿਲਿਆ ਸੀ ਬਾਹਰ ਹੋਟਲ ਦੇ ਵਿੱਚ ਬਾਰਾਂ ਸੌ ਰੁਪਈਆਂ ਦੇ ਵਿੱਚ। ਤੇ ਬਾਰਾਂ ਸੌ ਦੇ ਵਿੱਚ ਤਕਰੀਬਨ ਹਜ਼ਾਰ ਬਾਰਾਂ ਸੌ ਦੇ ਵਿੱਚ ਤੁਹਾਨੂੰ ਬਾਹਰ ਕਮਰਾ ਮਿਲ ਜਾਂਦਾ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਰੇ ਦਾ ਕਿਰਾਇਆ ਵੀ ਇੰਨਾ ਕੁ ਆ, ਪੰਦਰਾਂ ਸੌ ਦੋ ਹਜ਼ਾਰ ਰੁਪਈਆ ਇਹਦੇ ਨੇੜੇ ਤੇੜੇ ਹੀ ਰਹਿੰਦਾ। ਤੇ ਮਤਲਬ ਐਸਟੀਮੇਟ ਆਪਾਂ ਦੱਸ ਸਕਦੇ ਹਾਂ ਵੀ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕਮਰੇ ਨੇ ਤੇ ਉਹਦਾ ਕਿਰਾਇਆ ਰਹਿੰਦਾ। ਬਾਕੀ ਉੱਥੇ ਬਹੁਤ ਸਾਰੇ ਹਾਲ ਨੇ, ਬਹੁਤ ਵੱਡੇ ਰਹਿਣ ਦੇ ਪ੍ਰਬੰਧ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਤੁਸੀਂ ਉੱਥੇ ਵੀ ਜਿਹੜਾ ਉਹ ਰੁਕ ਸਕਦੇ ਹੋ। ਬਾਕੀ ਉਸ ਤੋਂ ਬਾਅਦ ਚੋਂ ਆਉਂਦਾ ਜੀ ਅਗਲਾ ਆਖਰੀ ਦਿਨ ਹਨਾ ਯਾਤਰਾ ਦਾ, ਮੇਨ ਮੇਨ ਦਿਨ ਕਹਿ ਸਕਦੇ ਹਾਂ ਆਪਾਂ, ਚੌਥਾ ਦਿਨ, ਜਦੋਂ ਆਪਾਂ ਜਾਣਾ ਹੁੰਦਾ ਜੀ ਦਰਸ਼ਨ ਕਰਨ ਸ਼੍ਰੀ ਹੇਮਕੁੰਟ ਸਾਹਿਬ ਦੇ। ਤੇ ਅਸੀਂ ਸਵੇਰੇ ਟਾਈਮ ਨਾਲੇ ਜਿਹੜਾ ਤਿਆਰ ਹੋ ਗਏ ਸੀ। ਜੇ ਤੁਸੀਂ ਵੀ ਮਤਲਬ ਦਰਸ਼ਨ ਕਰਨ ਜਾਣਾ ਹੇਮਕੁੰਟ ਸਾਹਿਬ ਦੇ, ਗੋਬਿੰਦ ਧਾਮ ਸਾਹਿਬ ਤੋਂ ਹੇਮਕੁੰਟ ਸਾਹਿਬ ਦੇ, ਤਾਂ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਣੀ ਪੈਦਲ ਯਾਤਰਾ ਉਹ ਸ਼ੁਰੂ ਕਰ ਲਿਓ। ਉਹ ਆਪਣਾ ਕੁੱਲ ਛੇ ਕਿਲੋਮੀਟਰ ਦਾ ਸਫ਼ਰ ਹੁੰਦਾ।
ਤੇ ਉਹ ਜਿਹੜਾ ਦਿਨ ਹੁੰਦਾ ਉਹ ਮਤਲਬ ਸਿੱਧੀਆਂ ਤੇ ਤਿੱਖੀਆਂ ਚੜ੍ਹਾਈਆਂ ਨਾਲ ਮੱਥਾ ਹੁੰਦਾ ਉਦਣ ਬੰਦੇ ਦਾ, ਬਹੁਤ ਤਿੱਖੀਆਂ ਚੜ੍ਹਾਈਆਂ ਪੈਂਦੀਆਂ ਨੇ ਰਸਤੇ ਦੇ ਵਿੱਚ। ਤੇ ਹੌਲੀ ਹੌਲੀ ਬੰਦਾ ਪਰ ਜਾਂਦਾ ਹਲਕੇ ਹਲਕੇ ਕਦਮਾਂ ਦੇ ਨਾਲ, ਤਾਂ ਬੰਦਾ ਹਲਕੇ ਹਲਕੇ ਸਟੈਪ ਪੱਟਦਾ ਜਾਈ ਜਾਵੇ ਤਾਂ ਬੰਦਾ ਬਹੁਤ ਸਹੀ ਟਾਈਮ ਨਾਲ ਪਹੁੰਚ ਜਾਂਦਾ। ਤੇ ਕਦੇ ਵੀ ਤੁਸੀਂ ਕਾਹਲ ਨਹੀਂ ਕਰਨੀ ਜੇ ਤੁਸੀਂ ਹੇਮਕੁੰਟ ਸਾਹਿਬ ਦੀ ਚੜ੍ਹਾਈ ਕਰ ਰਹੇ ਹੋ, ਜਾਂ ਕਿਸੇ ਨੂੰ ਨਹੀਂ ਦੇਖਣਾ ਵੀ ਉਹ ਮੇਰੇ ਤੋਂ ਮੂਹਰੇ ਲੰਘ ਗਿਆ, ਜਾਂ ਸ਼ਾਰਟਕੱਟ ਨਹੀਂ ਲੈਣਾ। ਉੱਥੇ ਮੈਂ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ, ਬਹੁਤ ਸਾਰੇ ਜਾਣੇ ਸ਼ਾਰਟਕੱਟ ਲੈ ਰਹੇ ਸੀ, ਪਰ ਉੱਪਰ ਜਾ ਕੇ ਫਿਰ ਬੰਦੇ ਦਾ ਦਮ ਫੁੱਲ ਜਾਂਦਾ ਕਿਉਂਕਿ ਆਕਸੀਜਨ ਦਾ ਲੈਵਲ ਥੋੜ੍ਹਾ ਜਿਹਾ ਘੱਟ ਹੁੰਦਾ। ਕੁੱਲ ਮਿਲਾ ਕੇ ਸਾਰਾ ਮਤਲਬ ਜਿਹੜਾ ਰਾਸਤਾ ਛੇ ਕਿਲੋਮੀਟਰ ਵਾਲਾ ਉਹ ਸਹੀ ਹੈ। ਰਾਹ ਦੇ ਵਿੱਚ ਮਤਲਬ ਸਾਰੇ ਡਿਪਾਰਟਮੈਂਟ ਵਾਲੇ ਖੜ੍ਹੇ ਹੁੰਦੇ ਨੇ, ਜਿੱਥੇ ਗਲੇਸ਼ੀਅਰ ਆਉਂਦਾ, ਬਰਫ਼ ਆਉਂਦੀ ਆ, ਆਰਮੀ ਵਾਲੇ ਖੜ੍ਹੇ ਹੁੰਦੇ ਨੇ, ਉਹ ਸਾਰਿਆਂ ਨੂੰ ਫੜ ਫੜ ਕੇ ਲੰਘਾਉਂਦੇ ਰਹਿੰਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ, ਰਾਹ ਬਹੁਤ ਵਧੀਆ ਬਣਿਆ ਹੋਇਆ ਉਹ। ਅਤੇ ਅਸੀਂ ਚੱਲੇ ਸੀ ਜੀ ਸਵੇਰੇ ਛੇ ਵਜੇ ਗੋਬਿੰਦ ਧਾਮ ਸਾਹਿਬ ਤੋਂ, ਅਤੇ ਸਵੇਰੇ ਛੇ ਵਜੇ ਅਸੀਂ ਚੱਲੇ, ਅਸੀਂ ਗਿਆਰਾਂ ਵਜੇ ਪਹੁੰਚ ਗਏ ਸੀਗੇ ਸ਼੍ਰੀ ਹੇਮਕੁੰਟ ਸਾਹਿਬ। ਅਰਦਾਸ ਹੁੰਦੀ ਆ ਉੱਥੇ ਬਾਰਾਂ ਵਜੇ, ਤਾਂ ਸਾਨੂੰ ਇੱਕ ਘੰਟਾ ਮਿਲ ਗਿਆ ਸੀਗਾ। ਪਹਿਲਾਂ ਅਸੀਂ ਇਸ਼ਨਾਨ ਕੀਤਾ ਜਾ ਕੇ, ਤਾਂ ਬਹੁਤ ਵਧੀਆ ਸਾਨੂੰ ਟਾਈਮ ਮਿਲ ਗਿਆ ਅਤੇ ਬਾਰਾਂ ਵਜੇ ਵਾਲੀ ਅਰਦਾਸ ਦੇ ਵਿੱਚ ਅਸੀਂ ਸ਼ਾਮਲ ਜਿਹੜੇ ਉਹ ਹੋ ਗਏ ਸੀਗੇ। ਅਤੇ ਅਸੀਂ ਡੇਢ ਕੁ ਵਜੇ ਤਕਰੀਬਨ ਉੱਥੋਂ ਵਾਪਸੀ ਕੀਤੀ ਸੀ ਉੱਪਰੋਂ। ਅਤੇ ਡੇਢ ਕੁ ਵਜੇ ਵਾਪਸੀ, ਮਤਲਬ ਉੱਥੇ ਮੌਸਮ ਸ਼ਾਮ ਦੇ ਟਾਈਮ ਥੋੜ੍ਹਾ ਜਿਹਾ ਖਰਾਬ ਹੋਣ ਲੱਗ ਜਾਂਦਾ, ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਣ ਲੱਗ ਜਾਂਦੀ ਹੈ ਵੀ ਭਾਈ ਸਾਰੀਆਂ ਸੰਗਤਾਂ ਥੱਲੇ ਨੂੰ ਮਤਲਬ ਚਾਲੇ ਪਾ ਲਓ, ਹੈ ਨਾ, ਕਿਉਂਕਿ ਆਲਾ ਦੁਆਲਾ ਦਾ ਮੌਸਮ ਮਤਲਬ ਉੱਥੇ ਪਹਾੜਾਂ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਕਿਹੜੇ ਟਾਈਮ ਕਿਹੋ ਜਿਹਾ ਮੌਸਮ ਹੋ ਜਾਵੇ। ਅਤੇ ਗੁਰਦੁਆਰਾ ਸਾਹਿਬ ਦੇ ਉੱਪਰ ਉੱਥੇ ਹੇਮਕੁੰਟ ਸਾਹਿਬ ਦੇ ਨਾਲ ਹੀ ਲੰਗਰ ਹਾਲ ਬਣਿਆ ਹੋਇਆ, ਉੱਥੇ ਖਿਚੜੀ ਬਣੀ ਹੁੰਦੀ ਹੈ, ਚਾਹ ਦਾ ਲੰਗਰ ਹੁੰਦਾ, ਉੱਥੇ ਚਾਹ ਤੁਸੀਂ ਛਕ ਸਕਦੇ ਹੋ, ਖਿਚੜੀ ਤੁਸੀਂ ਛਕ ਸਕਦੇ ਹੋ। ਅਤੇ ਜਦੋਂ ਅਸੀਂ ਗੋਬਿੰਦ ਧਾਮ ਸਾਹਿਬ ਤੋਂ ਚੱਲੇ ਸੀ ਹੇਮਕੁੰਟ ਸਾਹਿਬ ਨੂੰ, ਤਾਂ ਅਸੀਂ ਉੱਦਣ ਪ੍ਰਸ਼ਾਦਾ ਨਹੀਂ ਛਕਿਆ। ਕਿਉਂ? ਮਤਲਬ ਸਾਨੂੰ ਐਂ ਸੀ ਵੀ ਚੜ੍ਹਾਈ ਹੈ, ਰਾਹ ਦੇ ਵਿੱਚ ਔਖੇ ਹੋਵਾਂਗੇ ਕਿਉਂਕਿ ਆਕਸੀਜਨ ਦਾ ਲੈਵਲ ਥੋੜ੍ਹਾ ਜਿਹਾ ਘੱਟ ਹੁੰਦਾ, ਤਾਂ ਅਸੀਂ ਥੋੜ੍ਹੀ ਥੋੜ੍ਹੀ ਚਾਹ ਪੀ ਕੇ ਚਲੇ ਗਏ। ਥੋੜ੍ਹੀ ਥੋੜ੍ਹੀ ਚਾਹ ਪੀਤੀ ਜਾਂ ਅਸੀਂ ਇੱਕ ਵਾਰ ਰਸਤੇ ਦੇ ਵਿੱਚ ਚਾਹ ਪੀਤੀ ਸੀ, ਨਾ ਕੋਈ ਪਰੌਂਠਾ ਖਾਧਾ। ਅਤੇ ਤੁਹਾਨੂੰ ਵੀ ਇਹੀ ਸਲਾਹ, ਜੇ ਤੁਸੀਂ ਯਾਤਰਾ ਹੇਮਕੁੰਟ ਸਾਹਿਬ ਦੀ ਕਰ ਰਹੇ ਹੋ ਤਾਂ ਤਲੇ ਹੋਏ ਤੋਂ ਪਰਹੇਜ਼ ਕਰਿਓ। ਕੋਈ ਵੀ ਜੇ ਆਪਾਂ ਪਹਾੜਾਂ ਦੇ ਵਿੱਚ ਸਫ਼ਰ ਵੀ ਆਪਾਂ ਕਰੀਏ ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਤਲੇ ਹੋਏ ਤੋਂ ਪਰਹੇਜ਼ ਕਰਨਾ ਚਾਹੀਦਾ, ਤਾਂ ਬੰਦਾ ਸਹੀ ਰਹਿੰਦਾ। ਇਹ ਸਾਰਾ ਚੌਥੇ ਦਿਨ ਦਾ ਸੀ, ਬਹੁਤ ਵਧੀਆ ਸਾਡੇ ਦਰਸ਼ਨ ਮੇਲੇ ਹੋਏ ਸੀ। ਅਤੇ ਬਾਕੀ ਹੁਣ ਜਿਹੜੀ ਮੇਨ ਗੱਲ ਆਉਂਦੀ ਹੈ ਵੀ ਕੁੱਲ ਖਰਚਾ, ਬਹੁਤ ਸਾਰੇ ਜਿਹੜੇ ਆਪਾਂ ਨੂੰ ਕੁਛ ਪੁੱਛੇ ਜਾ ਰਹੇ ਸੀ, ਫੋਨ ਵੀ ਆਏ ਹੈ ਨਾ, ਕਮੈਂਟ ਆਏ ਅਤੇ ਇੰਸਟਾਗ੍ਰਾਮ 'ਤੇ ਮੈਸੇਜ ਆਏ। ਅਤੇ ਇਹ ਜਿਹੜਾ ਕੁੱਲ ਖਰਚਾ ਆਇਆ ਸੀ, ਮੈਂ ਆਪਣੇ ਖਰਚੇ ਦੀ ਗੱਲ ਦੱਸਦਾ ਕਿਉਂਕਿ ਹਰੇਕ ਦਾ ਅਲੱਗ-ਅਲੱਗ ਹੁੰਦਾ ਹੈ ਨਾ, ਕਿਸੇ ਨੇ ਮਤਲਬ ਕਮਰਾ ਲੈਣਾ ਜਾਂ ਕਿਸੇ ਨੇ ਵੱਧ ਖਰਚਾ ਕਰ ਲਿਆ, ਘੱਟ ਕਰ ਲਿਆ, ਕੋਈ ਗੱਡੀ 'ਤੇ ਆਇਆ ਉਹਦਾ ਜ਼ਿਆਦਾ ਖਰਚਾ ਹੋ ਜਾਂਦਾ। ਜਿਹੜਾ ਸਾਡਾ ਕੁੱਲ ਇਹ ਟੂਰ ਦਾ ਖਰਚਾ ਆਇਆ ਸੀ, ਸਾਡਾ ਇੱਕ ਜਾਣੇ ਦਾ ਪੰਜ ਹਜ਼ਾਰ ਰੁਪਇਆ ਖਰਚਾ ਆਇਆ ਸੀ। ਅਸੀਂ ਦਸ ਜਾਣੇ ਹੋ ਗਏ ਸੀ ਟੋਟਲ ਰਾਹ ਦੇ ਵਿੱਚ, ਸਾਥ ਬਣਦਾ ਗਿਆ। ਤਾਂ ਅਸੀਂ ਕਮਰਾ ਇਕੱਠੇ ਲੈ ਲੈਂਦੇ ਸੀ ਤਾਂ ਸਾਨੂੰ ਵੰਡਵੇਂ ਪੈਸੇ ਆ ਜਾਂਦੇ ਸੀ। ਜੇ ਦਸ ਜਾਣਿਆਂ ਨੇ ਮਤਲਬ ਦੋ ਕਮਰੇ ਲਏ ਤਾਂ ਦੋ ਦੋ ਤਿੰਨ ਤਿੰਨ ਸੌ ਰੁਪਏ ਇੱਕ ਜਣੇ ਨੂੰ ਆ ਗਿਆ, ਤਾਂ ਸਾਡਾ ਪੰਜ ਪੰਜ ਕੁ ਹਜ਼ਾਰ ਰੁਪਈਆ ਜਿਹੜਾ ਮਤਲਬ ਇਹਦੇ ਇਹਦੇ 'ਚ ਸਾਰਾ ਖਰਚਾ ਆਇਆ ਸੀ। ਇਹਦੇ ਵਿੱਚ ਹੀ ਅਸੀਂ ਪੰਜ ਹਜ਼ਾਰ 'ਚ ਬਦਰੀਨਾਥ ਵੀ ਗਏ ਸੀ ਅਤੇ ਮਾਨਾ ਪਿੰਡ ਆ ਜਿਹੜਾ ਲਾਸਟ ਚੀਨ ਦੇ ਬਾਰਡਰ ਨਾਲ, ਅਸੀਂ ਉਹ ਵੀ ਦੇਖ ਕੇ ਆਏ ਸੀ। ਉਹ ਗੱਡੀ ਦਾ ਰੈਂਟ ਸਾਰਾ ਮੈਂ ਵਿੱਚ ਲਾਤਾ ਇਹਦੇ 'ਚ। ਅਤੇ ਪੰਜ ਹਜ਼ਾਰ ਦੇ ਨੇੜੇ ਤੇੜੇ ਖਰਚਾ ਆਇਆ ਸੀ। ਇੰਨੇ ਕੁ ਰੁਪਈਆਂ ਦੇ ਵਿੱਚ ਬੰਦਾ ਜਿਹੜੀ ਹੇਮਕੁੰਟ ਸਾਹਿਬ ਦੀ ਯਾਤਰਾ ਉਹ ਕਰ ਲੈਂਦਾ। ਅਤੇ ਜਿਵੇਂ ਆਪਾਂ ਦੱਸਿਆ ਵੀ ਹਾਲ ਬਣੇ ਹੋਏ ਨੇ ਉੱਥੇ, ਤੁਸੀਂ ਹਾਲ ਦੇ ਵਿੱਚ ਮੁਫਤ ਵੀ ਰਹਿ ਸਕਦੇ ਹੋ, ਕੋਈ ਉਹਦੀ ਭੇਟਾ ਨਹੀਂ ਹੈਗੀ। ਉਹ ਤੁਹਾਡੇ ਮਤਲਬ ਤੁਹਾਡੇ ਹੱਥ ਹੈ ਵੀ ਸ਼ਰਧਾ ਅਨੁਸਾਰ ਤੁਸੀਂ ਜੇ ਭੇਟਾ ਮਤਲਬ ਪਾ ਕੇ ਆਉਣੀ ਹੈ ਗਲੇ ਦੇ ਵਿੱਚ ਪਾ ਸਕਦੇ ਹੋ, ਵੈਸੇ ਉਹਦੀ ਕੋਈ ਭੇਟਾ ਨਹੀਂ ਹੈਗੀ। ਅਤੇ ਇਹ ਸਾਰਾ ਸੀ ਖਰਚਾ, ਇੰਨੇ ਕੁ ਖਰਚੇ ਦੇ ਵਿੱਚ ਹੇਮਕੁੰਟ ਸਾਹਿਬ ਦੇ ਦਰਸ਼ਨ ਹੋ ਜਾਂਦੇ ਨੇ। ਅਤੇ ਬਾਕੀ ਸਭ ਤੋਂ ਵੱਧ ਕੁਐਸਚਨ ਇੱਕ ਪੁੱਛਿਆ ਸੀ ਰਜਿਸਟ੍ਰੇਸ਼ਨ ਬਾਰੇ। ਰਜਿਸਟ੍ਰੇਸ਼ਨ ਉੱਤਰਾਖੰਡ ਟੂਰਿਜ਼ਮ ਦੀ ਵੈਬਸਾਈਟ ਹੈ, ਆ ਸਕਰੀਨ ਤੇ ਵੈਬਸਾਈਟ ਚੱਲ ਰਹੀ ਹੈ ਥੱਲੇ, ਇਹ ਤੋਂ ਰਜਿਸਟ੍ਰੇਸ਼ਨ ਹੋ ਜਾਂਦੀ ਹੈ, ਇੱਥੋਂ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ। ਤੇ ਉਹ ਵੈਸੇ ਜੇ ਆਨਲਾਈਨ ਨਹੀਂ ਕਰਨੀ, ਆਫਲਾਈਨ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਜਾਂਦੀ ਹੈ। ਰਿਸ਼ੀਕੇਸ਼ ਜਦੋਂ ਤੁਸੀਂ ਪਹੁੰਚੋਗੇ ਪਹਿਲੇ ਦਿਨ, ਉੱਥੇ ਰਜਿਸਟ੍ਰੇਸ਼ਨ ਤੁਹਾਡੀ ਹੋ ਜੂ। ਤੁਹਾਨੂੰ ਛੋਟੇ ਛੋਟੇ ਕਾਰਡ ਜਿਹੜੇ ਉਹ ਬਣਾ ਕੇ ਦੇ ਦਿੰਦੇ ਨੇ, ਉਹ ਰਜਿਸਟ੍ਰੇਸ਼ਨ ਦਿਖਾ ਕੇ ਤੁਸੀਂ ਆਪਦੀ ਯਾਤਰਾ ਜਿਹੜੀ ਉਹ ਕਰ ਸਕਦੇ ਹੋ। ਤੇ ਚਾਰ ਦਿਨ ਮਤਲਬ ਚੌਥੇ ਦਿਨ ਮਤਲਬ ਆਰਾਮ ਨਾਲ ਆਪਾਂ ਉੱਪਰ ਜਿਹੜੇ ਉਹ ਦਰਸ਼ਨ ਕਰ ਲੈਂਦੇ ਹਾਂ। ਫਿਰ ਬਾਕੀ ਚੌਥੇ ਦਿਨ ਅਸੀਂ ਉੱਪਰੋਂ ਜਦੋਂ ਵਾਪਸੀ ਕਰੀ, ਕਈ ਸੰਗਤਾਂ ਮਤਲਬ ਜਦੋਂ ਉੱਪਰੋਂ ਵਾਪਸੀ ਕਰਦੀਆਂ ਨੇ ਤਾਂ ਉਹ ਸਿੱਧੇ ਹੀ ਗੋਬਿੰਦ ਘਾਟ ਸਾਹਿਬ ਆ ਜਾਂਦੇ ਨੇ। ਨਾਲੇ ਤਾਂ ਉਹ ਛੇ ਕਿਲੋਮੀਟਰ ਦੀ ਚੜ੍ਹਾਈ ਜਿਹੜੀ ਉਤਰਾਈ ਹੈ ਉਹ ਆ ਜਾਂਦੇ ਨੇ, ਪੈਦਲ ਸਫ਼ਰ ਹੈ, ਤੇ ਜਿਹੜਾ ਚੌਦਾਂ ਕਿਲੋਮੀਟਰ ਵਾਲਾ ਉਹ ਵੀ ਤੈਅ ਕਰਕੇ ਗੋਬਿੰਦ ਘਾਟ ਚਲੇ ਜਾਂਦੇ ਨੇ। ਅਸੀਂ ਫਿਰ ਸਾਰਿਆਂ ਨੇ ਸਲਾਹ ਕਰੀ, ਅਸੀਂ ਕਿਹਾ ਵੀ ਆਰਾਮ ਨਾਲ ਚੱਲਾਂਗੇ। ਅਸੀਂ ਫਿਰ ਜਦੋਂ ਹੇਮਕੁੰਟ ਸਾਹਿਬ ਤੋਂ ਆਏ, ਅਸੀਂ ਗੋਬਿੰਦ ਧਾਮ ਸਾਹਿਬ ਰੁਕ ਗਏ ਤੇ ਉੱਥੇ ਫਿਰ ਦੁਬਾਰਾ ਫਿਰ ਅਸੀਂ ਕਮਰਾ ਲਿਆ ਸੀ ਆ ਕੇ। ਤੇ ਪਹਿਲੇ ਦਿਨ ਸਾਨੂੰ ਬਾਰਾਂ ਸੌ ਦੇ ਵਿੱਚ ਕਮਰਾ ਮਿਲਿਆ, ਦੂਜੇ ਦਿਨ ਸਾਨੂੰ ਹਜ਼ਾਰ 'ਚ ਮਿਲ ਗਿਆ। ਉਹ ਅਸੀਂ ਹੋਰ ਹੋਟਲ 'ਚ ਲੈ ਲਿਆ ਸੀ, ਨਾਲੇ ਬਹੁਤ ਸਾਰੇ ਹੋਟਲ ਬਣੇ ਹੋਏ ਨੇ, ਬਹੁਤ ਸਾਰੀ ਮਾਰਕੀਟ ਉੱਥੇ ਬਣੀ ਹੋਈ ਹੈ, ਤੇ ਉਹ ਸਾਨੂੰ ਹਜ਼ਾਰ ਰੁਪਈਆਂ ਦੇ ਵਿੱਚ ਮਿਲ ਗਿਆ ਸੀ। ਇਹ ਸਾਰਾ ਮੈਂ ਖਰਚਾ ਵਿੱਚ ਲਾਤਾ ਪੰਜ ਹਜ਼ਾਰ ਰੁਪਈਆਂ ਦੇ ਵਿੱਚ। ਬਾਕੀ ਉਹ ਤੋਂ ਬਾਅਦ ਚੋਂ ਚੌਥੇ ਦਿਨ ਅਸੀਂ ਗੋਬਿੰਦ ਧਾਮ ਸਾਹਿਬ ਆ ਗਏ। ਪੰਜਵੇਂ ਦਿਨ ਅਸੀਂ ਗੋਬਿੰਦ ਧਾਮ ਸਾਹਿਬ ਤੋਂ ਫੇਰ ਪੈਦਲ ਯਾਤਰਾ ਕਰਕੇ ਥੱਲੇ ਗੋਬਿੰਦ ਘਾਟ ਸਾਹਿਬ ਆ ਗਏ। ਤੇ ਛੇਵੇਂ ਦਿਨ ਅਸੀਂ ਪਹੁੰਚ ਗਏ ਸੀਗੇ ਘਾਟ ਗੋਬਿੰਦ ਘਾਟ ਸਾਹਿਬ ਤੋਂ ਰਿਸ਼ੀਕੇਸ਼, ਤੇ ਸੱਤਵੇਂ ਦਿਨ ਬੰਦਾ ਪੰਜਾਬ ਜਿਹੜੀ ਉਹ ਵਾਪਸੀ ਕਰ ਲੈਂਦਾ, ਜੇ ਮਤਲਬ ਹੋਰ ਕੁਛ ਨਹੀਂ ਤੁਸੀਂ ਘੁੰਮਣਾ ਹਨਾ। ਜਿਵੇਂ ਰਿਸ਼ੀਕੇਸ਼ ਦੇ ਵਿੱਚ ਵੀ ਵੈਸੇ ਬਹੁਤ ਸਾਰੀਆਂ ਥਾਵਾਂ ਘੁੰਮਣ ਵਾਲੀਆਂ ਨੇ, ਇਹ ਇਕੱਲਾ ਮੈਂ ਹੇਮਕੁੰਟ ਸਾਹਿਬ ਦਾ ਦੱਸ ਰਿਹਾ। ਹਫ਼ਤੇ ਦਾ ਪੂਰਾ ਬਣਦਾ, ਆਰਾਮ ਨਾਲ ਯਾਤਰਾ ਬੰਦਾ ਬਹੁਤ ਇੱਕ ਇੱਕ ਦਿਨ ਮਤਲਬ ਹਰੇਕ ਇੱਕ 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 ਸਟੈਪ ਨੂੰ ਇੱਕ ਇੱਕ ਦਿਨ ਮਿਲ ਜਾਂਦਾ। ਜਿਵੇਂ ਗੋਬਿੰਦ ਧਾਮ ਸਾਹਿਬ ਇੱਕ ਦਿਨ, ਗੋਬਿੰਦ ਘਾਟ ਸਾਹਿਬ ਇੱਕ ਦਿਨ, ਇਹਦੇ 'ਚ ਕੋਈ ਕਾਹਲੀ ਨਹੀਂ ਹੁੰਦੀ, ਹਫ਼ਤੇ 'ਚ ਬੰਦਾ ਬਹੁਤ ਵਧੀਆ ਯਾਤਰਾ ਜਿਹੜੀ ਉਹ ਕਰ ਲੈਂਦਾ। ਤੇ ਇੱਕ ਮੈਂ ਪਾਈ ਸੀ ਹੈਲੀਕਾਪਟਰ ਵਾਲੀ ਵੀਡੀਓ, ਉਹ ਤੇ ਬਹੁਤ ਕਮੈਂਟ ਆਏ ਵੀ ਹੈਲੀਕਾਪਟਰ ਬਾਰੇ ਦੱਸੋ। ਵੈਸੇ ਆਪਾਂ ਵੀਡੀਓ ਦੇ ਵਿੱਚ ਉਹ 'ਚ ਵੀ ਦੱਸਤਾ ਸੀ, ਤੇ ਉਹਦੇ ਕਮੈਂਟ ਆ ਰਹੇ ਸੀ ਵੀ ਦਸ ਹਜ਼ਾਰ ਕਿੰਨੇ ਜਾਣਿਆਂ ਦਾ ਜਾਂ ਦਸ ਹਜ਼ਾਰ ਆਉਣ ਜਾਣ ਦਾ ਕਿਵੇਂ ਕਿਰਾਇਆ ਹਨਾ ਹੈਲੀਕਾਪਟਰ ਦਾ। ਤੇ ਇਹ ਹੈਗਾ ਜੀ ਦਸ ਹਜ਼ਾਰ ਪੰਜ ਸੌ ਰੁਪਈਆ ਮੈਨੂੰ ਲੱਗਦਾ ਆਉਣ ਜਾਣ ਦਾ ਰਾਊਂਡ ਟ੍ਰਿਪ ਦਾ। ਜੇ ਤੁਸੀਂ ਬੁੱਕ ਕਰਦੇ ਹੋ, ਲੈ ਕੇ ਵੀ ਜਾਊ ਹੈਲੀਕਾਪਟਰ, ਤੁਹਾਨੂੰ ਵਾਪਸ ਵੀ ਲੈ ਕੇ ਆਊਗਾ, ਉਹ ਦਸ ਕੁ ਹਜ਼ਾਰ ਰੁਪਈਆ ਉਹਦੀ ਟਿਕਟ ਹੈ। ਆਹ ਵੈਬਸਾਈਟ ਸਕਰੀਨ ਤੇ ਚੱਲ ਰਹੀ ਹੈ ਹੈਲੀ ਯਾਤਰਾ, ਇਹ ਤੋਂ ਤੁਸੀਂ ਜਿਹੜੀ ਉਹ ਬੁਕਿੰਗ ਇਹਦੀ ਕਰ ਸਕਦੇ ਹੋ। ਤੇ ਇਹ ਸਾਰੀ ਹੈਲੀਕਾਪਟਰ ਬਾਰੇ ਜਾਣਕਾਰੀ ਸੀ। ਇਹ ਜਿਹੜਾ ਹੈਲੀਕਾਪਟਰ ਹੈ ਇਹ ਗੋਬਿੰਦ ਧਾਮ ਸਾਹਿਬ ਤੋਂ ਥੋੜ੍ਹਾ ਜਿਹਾ ਥੱਲੇ ਤੱਕ ਹੀ ਚੱਲਦਾ। ਉੱਥੋਂ ਗੁਰੂ ਗੋਬਿੰਦ ਧਾਮ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਨੇ ਉਹਦੀ ਦੂਰੀ ਸੱਤ ਸੌ ਮੀਟਰ ਰਹਿ ਜਾਂਦੀ ਆ। ਉੱਥੇ ਹੈਲੀਪੈਡ ਬਣਿਆ ਹੋਇਆ, ਉੱਥੋਂ ਫਿਰ ਪੈਦਲ ਯਾਤਰਾ ਜਿਹੜੀ ਉਹ ਕਰਨੀ ਪੈਂਦੀ ਆ। ਤੇ ਇੱਕ ਕਮੈਂਟ ਬਹੁਤ ਆ ਰਹੇ ਸੀ ਵੀ ਬੱਚਿਆਂ ਨੂੰ ਅਸੀਂ ਲੈ ਕੇ ਜਾ ਸਕਦੇ ਹਾਂ ਜਾਂ ਨਹੀਂ, ਹੈ ਨਾ। ਕੋਈ ਕਹਿੰਦਾ ਸੀ ਵੀ ਸਾਡੇ ਬਾਰਾਂ ਸਾਲ ਦਾ ਮਤਲਬ ਬੱਚਾ, ਕੋਈ ਕਹਿੰਦਾ ਅੱਠ ਸਾਲ ਦਾ ਬੱਚਾ। ਬਹੁਤ ਸਾਰੇ ਬੱਚੇ ਉੱਥੇ ਆਏ ਹੋਏ ਸੀ ਜਦੋਂ ਅਸੀਂ ਯਾਤਰਾ ਕਰੀ ਆ। ਤੇ ਤਕਰੀਬਨ ਜਿਵੇਂ ਇੱਕ ਮੈਂ ਛੋਟੀ ਜਿਹੀ ਬੱਚੀ ਦੇਖੀ, ਉਹ ਢਾਈ ਸਾਲ ਦੀ ਸੀ ਯਾਤਰਾ ਦੇ ਵਿੱਚ। ਤੁਸੀਂ ਬੱਚਿਆਂ ਨੂੰ ਲੈ ਕੇ ਜਾ ਸਕਦੇ ਹੋ, ਪਰ ਥੋੜ੍ਹਾ ਜਿਹਾ ਧਿਆਨ ਨਾਲ ਹੈ ਨਾ, ਮਤਲਬ ਉਹਨਾਂ ਦੀ ਕੇਅਰ ਰੱਖ ਕੇ, ਨਾਲ ਨਾਲ ਬੰਦਾ ਚੱਲ ਪੈਦਲ ਸਫ਼ਰ ਉਹਨਾਂ ਦੇ ਕਰਦਾ ਰਹਿੰਦਾ, ਯਾਤਰਾ ਕਰਦਾ ਰਹਿੰਦਾ, ਤਾਂ ਬੱਚਿਆਂ ਨਾਲ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਪਰ ਥੋੜ੍ਹਾ ਜਿਹਾ ਧਿਆਨ ਰੱਖ ਕੇ ਗੱਲਾਂ ਦਾ।
ਬੰਦਾ ਮਤਲਬ ਸਹੀ ਰਹਿੰਦਾ। ਉਹ ਤੋਂ ਬਾਅਦ ਚੋਂ train the booking I R C T C ਜਿਹੜੀ ਐਪ ਆ, ਇਹ ਵੀ ਆਪਾਂ ਸਕਰੀਨ ਤੇ ਲਾਤੀ, ਇਹ ਤੋਂ ਤੁਸੀਂ ਟ੍ਰੇਨ ਬੁੱਕ ਕਰ ਸਕਦੇ ਹੋ। ਹਰੇਕ ਵਾਰ ਜਦੋਂ ਅਸੀਂ ਕੋਈ ਵੀ ਸਫ਼ਰ ਤੇ ਜਾਂਦੇ ਹਾਂ, ਇਹ ਤੋਂ ਹੀ ਅਸੀਂ ਬੁੱਕ ਕਰਦੇ ਹਾਂ। ਇਹ ਭਾਰਤੀ ਰੇਲਵੇ ਆ ਜਿਹੜੀ, ਇੰਡੀਅਨ ਰੇਲਵੇ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਅਫੀਸ਼ੀਅਲ ਐਪ ਹੈ, ਇਹ ਤੋਂ ਬੁੱਕ ਜਿਹੜੀਆਂ ਆਰਾਮ ਨਾਲ ਟਿਕਟਾਂ ਉਹ ਹੋ ਜਾਂਦੀਆਂ ਨੇ। ਬਾਕੀ ਨੈਟਵਰਕ ਬਾਰੇ ਪੁੱਛ ਰਹੇ ਸੀ, ਨੈਟਵਰਕ ਉੱਪਰ ਬਹੁਤ ਵਧੀਆ ਨੈਟਵਰਕ ਆਉਂਦਾ, ਫੋਨ ਕਾਲ ਵਗੈਰਾ ਵਧੀਆ ਹੁੰਦੀ ਹੈ ਗੋਬਿੰਦ ਧਾਮ ਸਾਹਿਬ ਤੇ ਵੀ, ਗੋਬਿੰਦ ਘਾਟ ਸਾਹਿਬ ਤੇ ਵੀ। ਬਸ ਨੈਟਵਰਕ ਉਦੋਂ ਜਾਂਦਾ ਜਦੋਂ ਤੁਸੀਂ ਗੋਬਿੰਦ ਘਾਟ ਸਾਹਿਬ ਤੋਂ ਗੋਬਿੰਦ ਧਾਮ ਸਾਹਿਬ ਚੌਦਾਂ ਕਿਲੋਮੀਟਰ ਜਿਹੜੀ ਮਤਲਬ ਪੈਦਲ ਯਾਤਰਾ ਕਰਦੇ ਹੋ, ਉਹਦੇ 'ਚ ਨੈਟਵਰਕ ਨਹੀਂ ਹੁੰਦਾ ਕਿਉਂਕਿ ਟਾਵਰ ਨਹੀਂ ਹੁੰਦਾ ਰਸਤੇ ਦੇ ਵਿੱਚ। ਬਾਕੀ ਸਾਰਾ ਨੈਟਵਰਕ ਤੁਹਾਨੂੰ ਵਧੀਆ ਮਿਲਦਾ। ਤੇ ਮੈਨੂੰ ਲੱਗਦਾ ਵੀ ਸਾਰੇ ਆਪਣੇ ਤੁਹਾਡੇ ਸਵਾਲਾਂ ਦੇ ਜਵਾਬ ਇਹ ਵੀਡੀਓ ਦੇ ਵਿੱਚ ਆ ਗਏ ਹੋਣਗੇ। ਜੇ ਫਿਰ ਵੀ ਕੋਈ ਮਤਲਬ ਸਵਾਲ ਤੁਹਾਡੇ ਰਹਿ ਗਏ ਤਾਂ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਕਮੈਂਟ ਕਰ ਲਿਓ, ਆਪਾਂ ਰਿਪਲਾਈ ਕਰ ਦਾਂਗੇ। ਪੰਜ ਕੁ ਹਜ਼ਾਰ ਰੁਪਈਆ ਯਾਤਰਾ ਤੇ ਕੁੱਲ ਖਰਚਾ ਆਉਂਦਾ, ਇਹ ਐਸਟੀਮੇਟ ਹੈ। ਇੰਨੇ ਕੁ ਦੇ ਨੇੜੇ ਜਿਹੜੀ ਮਤਲਬ ਸਾਰਿਆਂ ਦਾ ਖਰਚਾ ਆਉਂਦਾ ਹੁੰਦਾ। ਪਿਛਲੀ ਵਾਰ ਵੀ ਸਾਡਾ ਮਤਲਬ ਛੇ ਸੱਤ ਕੁ ਹਜ਼ਾਰ ਰੁਪਈਆ ਆਇਆ ਸੀ ਤੇ ਇਸ ਵਾਰ ਪੰਜ ਹਜ਼ਾਰ ਆ ਗਿਆ, ਕਿਉਂਕਿ ਅਸੀਂ ਜਾਣੇ ਵੱਧ ਸੀ, ਪਿਛਲੀ ਵਾਰ ਦੋ ਜਾਣੀ ਸੀ, ਤਾਂ ਕਰਕੇ ਜਿੰਨੇ ਬੰਦੇ ਵੱਧ ਹੁੰਦੇ ਨੇ ਮਤਲਬ ਖਰਚਾ ਬੰਦੇ ਦਾ ਵੰਡਿਆ ਜਾਂਦਾ। ਇਹਦੇ 'ਚ ਸਾਰਾ ਖਾਣ ਪੀਣ ਦਾ ਖਰਚਾ ਆਪਾਂ ਪਾਤਾ ਤੇ ਰਸਤੇ ਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਜਿਹੜਾ ਆਪਾਂ ਪੈਦਲ ਯਾਤਰਾ ਕਰਦੇ ਹਾਂ, ਰਾਹ ਦੇ ਵਿੱਚੋਂ ਤੁਸੀਂ ਕੁਛ ਲੈਣਾ, ਪਾਣੀ ਦੀ ਬੋਤਲ ਲੈਣੀ ਹੈ ਜਾਂ ਖਾਣ ਪੀਣ ਨੂੰ, ਸਾਰਾ ਸਮਾਨ ਤੁਹਾਨੂੰ ਮਿਲ ਜਾਂਦਾ। ਉੱਥੇ ਸਾਰਾ ਟਰੈਕ ਆ ਜਿਹੜਾ, ਉਹਦੇ ਦੁਕਾਨਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਸੋ ਸਾਰੀਆਂ ਆਪਾਂ ਸਵਾਲਾਂ ਦੇ ਜਵਾਬ ਦਿੱਤੇ ਨੇ ਤੁਹਾਡੇ ਅੱਜ ਦੀ ਵੀਡੀਓ ਦੇ ਵਿੱਚ, ਹੇਮਕੁੰਟ ਸਾਹਿਬ ਦੇ ਨਾਲ ਸੰਬੰਧਿਤ ਜਿਹੜੇ ਸਵਾਲ ਸੀ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊ ਤੇ ਉਮੀਦ ਕਰਦੇ ਹਾਂ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਆਪਾਂ ਸਾਰੀਆਂ ਵੀਡੀਓਜ਼ ਪਾਈਆਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ ਵੀਡੀਓਜ਼। ਤੇ ਜਲਦੀ ਆਪਾਂ ਨਵੇਂ ਸਫ਼ਰਾਂ ਤੇ ਜਾਵਾਂਗੇ ਤੇ ਬਸ ਤਿਆਰੀਆਂ ਨੇ ਆਪਣੀਆਂ ਸਫ਼ਰਾਂ ਦੀਆਂ, ਹਨਾ। ਤੇ ਆਪਾਂ ਮਤਲਬ ਦੇਖਿਆ ਹੋਇਆ ਵੀ ਇੱਥੇ ਇੱਥੇ ਜਾਣਾ ਤੇ ਆਉਣ ਵਾਲੇ ਮਤਲਬ ਸਮੇਂ ਦੇ ਵਿੱਚ ਬਹੁਤ ਮਤਲਬ ਵਧੀਆ ਵਧੀਆ ਥਾਵਾਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਸੋਚ ਰਹੇ ਹਾਂ ਵੀ ਕੋਈ ਲੰਬਾ ਜਿਹਾ ਸਫ਼ਰ ਲਾਈਏ, ਕਾਫੀ ਲੰਬਾ ਹੋਵੇ, ਤੁਹਾਨੂੰ ਵੀ ਮਤਲਬ ਵਧੀਆ ਸਾਰੇ ਦੇਖੋ ਤੇ ਇੰਜੋਏ ਕਰੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਚੰਗੀ ਲੱਗੀ ਹੋਊ। ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।